ਹੈਲੋ, ਮੈਂ ਬੋਲਦੀ ਹਾਂ। ਫੋਨ ਕਿਉਂ ਨਹੀਂ ਕੀਤਾ ਤੁਸੀਂ? ਐਨੇ ਦਿਨ ਹੋ ਗਏ ਆਪਾਂ ਨੂੰ, ਚਾਰ ਦਿਨ ਹੋ ਗਏ ਵਰਤ ਨੂੰ, ਨਾ ਤੁਸੀਂ ਆਏ, ਨਾ ਤੁਸੀਂ ਵੀਡੀਓ ਕਾਲ ਕੀਤੀ। ਹੋਇਆ ਕੀ ਆ ਤੁਹਾਨੂੰ? ਗਲਤੀ ਦੱਸੋ ਮੇਰੇ ਤੋਂ ਕੀ ਹੋਈ ਆ? ਮੇਰੇ ਤੋਂ ਕੋਈ ਗਲਤੀ ਵੀ ਨਹੀਂ ਸੀ, ਮੈਂ ਸਿਰਫ ਇੰਨੀ ਗੱਲ ਹੀ ਕਹੀ ਸੀ ਨਾ ਵੀ ਆ ਜਿਓ ਤੁਸੀਂ। ਬਸ ਤੁਸੀਂ ਘਰਦਿਆਂ ਦੀਆਂ ਮੰਨਣੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਹੀ ਮਨਾਉਣਾ ਹੁੰਦਾ। ਹਾਂ, ਬਸ ਮੈਂ ਹੀ ਗਲਤ ਆ ਯਾਰ, ਬਸ ਨਹੀਂ ਆਉਣਾ, ਮੈਨੂੰ ਪਤਾ ਤੁਸੀਂ ਨਹੀਂ ਆਉਣਾ।
ਤੂੰ ਫੋਨ ਕੱਟ ਯਾਰ, ਕੰਮ ਕਰਨ ਦੇ। ਦੱਸ, ਜੇ ਤੂੰ ਮਾਫੀ ਮੰਗ ਲੈਂਦੀ ਤਾਂ ਛੋਟੀ ਹੋ ਜਾਂਦੀ? ਤੂੰ ਵੀ ਨਾ ਹੁਣ ਵਰਤਾਂ ਦੀ ਜਿੱਦੀ ਰੱਖ, ਆਉਂਦਾ ਮੈਂ ਵੀ।
ਕੀ ਹੋਇਆ ਤੁਹਾਨੂੰ? ਕਿਉਂ ਰੋ ਰਹੇ ਹੋ ਤੁਸੀਂ? ਮੰਮੀ ਪਤਾ ਤੁਹਾਨੂੰ ਭਾਲੀ ਜਾਂਦੇ ਨੇ, ਤੁਸੀਂ ਇੱਥੇ ਰੋਈ ਜਾਂਦੇ ਹੋ।
ਮੇਰੀ ਗੱਲ ਸੁਣ, ਮੇਰੀ ਗਲਤੀ ਦੱਸ ਕੀ ਆ?
ਕੀ ਹੋਇਆ?
ਤੇਰੇ ਭਾਜੀ ਨੂੰ ਇੰਨੇ ਦਿਨਾਂ ਬਾਅਦ ਫੋਨ ਲਾਇਆ, ਹੁਣ ਫੇਰ ਉਹਨਾਂ ਨੇ ਗੁੱਸੇ 'ਚ ਆ ਕੇ ਫੋਨ ਕੱਟਤਾ ਵੀ ਮੈਂ ਨਹੀਂ ਆਉਂਦਾ। ਕਰਵਾਚੋਥ ਤੇ ਇਹੀ ਗੱਲ ਕਹੀ ਸੀ ਨਾ ਵੀ ਤੁਸੀਂ ਆ ਜਿਓ, ਤੇ ਕੀ ਹੁੰਦਾ ਸੀ ਜੇ ਆ ਜਾਂਦੇ? ਬਸ ਨਹੀਂ, ਗੱਲ ਤਾਂ ਉਹਨਾਂ ਨੇ ਆਪਣੇ ਮੰਮੀ ਦੀ ਮੰਨਣੀ ਹੁੰਦੀ ਹੈ। ਅੱਗੇ ਕਹਿੰਦੇ ਤੂੰ ਆਪਣੇ ਆਪ ਆ, ਜਿਵੇਂ ਗਈ ਸੀ ਨਾ ਉਵੇਂ ਆ ਜਾ। ਰਮਨ, ਮੇਰੀ ਗੱਲ ਸੁਣ, ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨੇ ਨਾ, ਉਹਨਾਂ ਦਾ ਕੋਈ ਘਰ ਨਹੀਂ ਹੁੰਦਾ। ਨਾ ਉਹ ਸਹੁਰਿਆਂ ਜੋਗੀਆਂ ਹੁੰਦੀਆਂ ਨੇ, ਨਾ ਉਹ ਪੇਕਿਆਂ ਦੀਆਂ। ਪੇਕੇ ਆਉਂਦੇ ਨੇ ਤਾਂ ਪੇਕੇ ਕਹਿੰਦੇ ਨੇ ਜਾ ਆਪਣੇ ਸਹੁਰੀ। ਜਦੋਂ ਸਹੁਰੀ ਜਾਂਦੀਆਂ ਨੇ ਤਾਂ ਸਹੁਰੇ ਵਾਲੇ ਸਿਰਫ ਕੰਮ ਵਾਲੀ ਸਮਝਦੇ ਨੇ, ਘਰ ਦੀ ਬਹੂ ਨਹੀਂ ਸਮਝਦੇ। ਮੈਨੂੰ ਮੇਰੇ ਤੋਂ ਕੋਈ ਵੀ ਗਲਤੀ ਹੁੰਦੀ ਆ, ਚਾਹੇ ਹੋਵੇ ਮੇਰੀ ਗਲਤੀ ਚਾਹੇ ਨਾ ਹੋਵੇ, ਤਾਂ ਵੀ ਕਹਿਣਗੇ ਤੂੰ ਸੌਰੀ ਬੋਲ, ਤੂੰ ਉਹਨਾਂ ਤੋਂ ਮਾਫੀ ਮੰਗ। ਮੇਰਾ ਕਸੂਰ ਦੱਸ ਕੀ ਆ?
ਐਵੇਂ ਰੋ ਨਾ ਤੁਸੀਂ। ਨਹੀਂ, ਤੁਸੀਂ ਜਾਣਾ ਨਹੀਂ, ਤੁਸੀਂ ਸਾਡੇ ਕੋਲ ਰਹਿਣਾ, ਠੀਕ ਹੈ? ਆਪਾਂ ਦੀਵਾਲੀ ਇੱਥੇ ਮਨਾਉਣੀ ਹੈ।
ਨਹੀਂ, ਮੈਨੂੰ ਪਤਾ ਮੰਮੀ ਹੁਣੀ ਕਿੰਨੀ ਵਾਰੀ ਬੋਲੀ ਜਾਂਦੇ ਆ, ਤੂੰ ਜਾਂਦੀ ਨਹੀਂ, ਤੂੰ ਜਾਂਦੀ ਨਹੀਂ, ਤੂੰ ਜਾਂਦੀ ਨਹੀਂ।
ਚੁੱਪ ਕਰ ਜਾਓ, ਰੋ ਨਾ ਤੁਸੀਂ। ਮੈਂ ਮੰਮੀ ਨੂੰ ਬੁਲਾ ਲਿਆਉਣਾ। ਮੰਮੀ, ਚੁੱਪ ਕਰ ਜਾਓ।